ਕਿੰਨੇ ਨੰਬਰ ਦੇਵੋਗੇ ਸੌ ਚੋਂ?
ਸੌ ਚੋਂ ਸੌ ਜੀ।
ਤੇ ਅਸੀਂ ਕਰਾਇਆ ਬਈ ਰੂਮ ਤਿਆਰ। ਪਹਿਲਾਂ ਸਾਡਾ ਹੁੰਦਾ ਸੀ ਇੱਥੇ ਪੁਰਾਣਾ ਰੂਮ, ਹੁਣ ਪੂਰਾ ਵਧੀਆ ਬਣ ਗਿਆ।
ਹਾਂਜੀ।
ਜਿਵੇਂ ਜੇ ਤਾਂ ਸੋਚਿਆ ਸੀ ਉਹੋ ਜਿਹੀ ਬਣ ਗਿਆ।
ਹਾਂ, ਵਧੀਆ ਸੈਟਿਸਫੈਕਸ਼ਨ ਹੈਗੀ।
ਤੇ ਤਿਆਰ ਕੀਤਾ ਬਈ ਸਾਡੇ ਪਿੰਡ ਦੇ ਮਿਸਤਰੀ ਗੁਰਚੇਤ ਸਿੰਘ ਨੇ। ਬਾਈ ਤੇਰਾ ਧੰਨਵਾਦ ਆ। ਪਹਿਲੀ ਗੱਲ ਤਾਂ ਬਾਈ ਬਾਈ ਨੇ ਭਕਾਈ ਨਹੀਂ ਕਰਾਈ ਵੀ ਆਹ ਲਿਆਓ, ਆਹ ਵਾਪਸ ਕਰਿਆਓ, ਸਾਰਾ ਕੁਝ ਆਪ ਹੀ ਲਿਆਂਦਾ, ਆਪ ਹੀ ਤਿਆਰ ਕਰਤਾ ਤੇ ਜਿਹੜਾ ਸਮਾਨ ਬਚਿਆ ਆਪ ਹੀ ਮੋੜਿਆ ਆ। ਜੇ ਕਿਸੇ ਦੀ ਬਾਲੇ ਵਾਲੀ ਛੱਤ ਹੋਊ, ਉਹਨੂੰ ਵੀ ਬਣਾ ਦੋਗੇ?
ਉਹ ਵੀ ਹੋ ਜੂਗੀ ਬਾਈ।
ਘੱਟ ਤੋਂ ਘੱਟ ਕਮਰਾ ਕਿੰਨੇ ਦਾ ਤਿਆਰ ਹੋ ਜਾਊਗਾ?
ਪੱਚੀ ਤੀਹ ਹਜ਼ਾਰ ਤੋਂ ਸਟਾਰਟਿੰਗ ਕਰ ਲਓ, ਇਹ ਬਾਅਦ ਚਾਹੇ ਲੱਖ ਲਾ ਲਓ ਵੀਰੇ।
ਅੱਛਾ, ਜੇ ਕਿਸੇ ਨੇ ਵਿਆਹਾਂ ਸ਼ਾਦੀਆਂ 'ਚ ਘਰਾਂ ਦੀ ਡੈਕੋਰੇਸ਼ਨ ਕਰਵਾਉਣੀ ਹੋਵੇ?
ਹਾਂਜੀ ਹਾਂਜੀ ਕਰ ਦਾਂਗੇ ਜੀ।
ਤੇ ਬਾਕੀ ਬਾਈ ਉਹਨਾਂ ਦਾ ਕਰ ਲਓ ਪੇਜ ਫੋਲੋ। ਇਹ ਪੇਜ ਤੇ ਕਿਸ ਤਰ੍ਹਾਂ ਦੇ ਰੂਮ ਤਿਆਰ ਕਰਦੇ ਆ, ਕਿਸ ਤਰ੍ਹਾਂ ਦੀ ਡੈਕੋਰੇਸ਼ਨ ਕਰਦੇ ਆ, ਉਹ ਸਾਰਾ ਕੁਝ ਦਿਖਾਉਂਦੇ ਰਹਿੰਦੇ ਆ। ਤੇ ਇੱਕ ਆ ਘਰਾਂ ਚੋਂ ਕਲੇਸ਼ ਖਤਮ ਹੀ ਕਰਤਾ, ਸੁੱਚ ਤੂੰ ਦੱਬ, ਬਲਮ ਤੂੰ ਬੰਦ ਕਰ, ਆ ਦੇ ਬੈੱਡ ਤੇ ਪੈ ਬੰਦੇ ਹੀ ਕਰ ਸਕਦਾ। ਇੱਥੇ ਹੀ ਚਾਰਜ ਵਗੈਰਾ ਹੋ ਗਏ। ਤੇ ਜੇ ਤੁਹਾਨੂੰ ਇਹ ਰੂਮ ਵਧੀਆ ਲੱਗਿਆ ਤਾਂ ਵੀਡੀਓ ਸ਼ੇਅਰ ਕਰ ਦਿਓ। ਸੌ ਚੋਂ ਕਿੰਨੇ ਨੰਬਰ ਦਿਓਗੇ ਇਹ ਵੀ ਜ਼ਰੂਰ ਦੱਸਿਓ। ਨਾਲੇ ਕਰ ਦਿਓ ਬਾਈ ਦਾ ਪੇਜ ਫੋਲੋ। ਮੇਰੇ ਪਿੰਡ ਦਾ ਮੁੰਡਾ ਗੁਰਚੇਤ ਸਿੰਘ, ਮੇਰੀ ਸੌ ਪਰਸੈਂਟ ਜ਼ਿੰਮੇਵਾਰੀ ਆ, ਜਿਹੜਾ ਕੁਝ ਤੁਹਾਨੂੰ ਕਹਿਤਾ ਉਹੀ ਤਿਆਰ ਕਰਕੇ ਦੇਊਗਾ। ਤੇ ਕਿੱਥੇ ਤੱਕ ਕੰਮ ਕਰ ਦੋਗੇ?
ਆਲ ਪੰਜਾਬ ਕਰ ਦਾਂਗੇ।
ਤੇ ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦੇ ਨੇ, ਜਰੂਰ ਸੰਪਰਕ ਕਰਿਓ। ਬਾਈ ਦਾ ਪੇਜ ਜਰੂਰ ਫੋਲੋ ਕਰ ਲਿਓ। ਧੰਨਵਾਦ ਜੀ।